ਪੰਥ ਦੀ ਹੋਈ ਹੈ ਜੀ ਮਹਾਰਾਜ। ਕਰੀਏ ਸ਼ੁਰੂ ਪਾਤਸ਼ਾਹ? ਹਾਂਜੀ। ਦਸਵੇਂ ਪਿਤਾ ਦੀ ਇਹ ਫੌਜ ਲਾਡਲੀ, ਆਖਦੇ ਨਿਹੰਗ ਨੇ, 3 ਫੁੱਟੀ ਗਾਤਰੇ ਚ ਤੇਗ ਰੱਖਦੇ, ਚੜ੍ਹਦੇ ਤਰੰਗ ਨੇ। ਤਨ ਉੱਤੇ ਬਾਣੇ ਸਾਡੇ ਰਹਿਣ ਕੇਸਰੀ ਤੇ ਦਮਾਲੇ ਫੱਬਦੇ। ਬਾਬਾ ਬੁੱਢਾ ਸਾਹਿਬ ਦੀ ਅਪਾਰ ਕਿਰਪਾ ਪੰਥ ਬੁੱਢੇ ਦਲ ਤੇ। ਬਾਬਾ ਬੁੱਢਾ ਸਾਹਿਬ ਦੀ ਅਪਾਰ ਕਿਰਪਾ ਪੰਥ ਬੁੱਢੇ ਦਲ ਤੇ। ਓ ਘੋੜਿਆਂ ਦੀ ਸੇਵਾ ਮਨ ਲਾ ਕੇ ਕਰਦੇ, ਮਾਣਦੇ ਬਹਾਰਾਂ ਨੂੰ। ਪੁਰਾਤਨ ਮਰਿਆਦਾ ਸਾਂਭ ਸਾਂਭ ਰੱਖਦੇ, ਖੇਡਦੇ ਸ਼ਿਕਾਰਾਂ ਨੂੰ। ਕਰਦੇ ਤਿਆਰ ਇਹ ਸ਼ਹੀਦੀ ਦੇਗ ਨੂੰ, ਨਾਲੇ ਡਲੇ ਛਕਦੇ। ਬਾਬਾ ਬੁੱਢਾ ਸਾਹਿਬ ਦੀ ਅਪਾਰ ਕਿਰਪਾ ਪੰਥ ਬੁੱਢੇ ਦਲ ਤੇ। ਬਾਬਾ ਬੁੱਢਾ ਸਾਹਿਬ ਦੀ ਅਪਾਰ ਕਿਰਪਾ ਪੰਥ ਬੁੱਢੇ ਦਲ ਤੇ। ਜੀ ਕਿੱਦਾਂ ਕਰੀਦੀ ਨਵਾਬੀ ਸਿੱਖ ਲਵੋ ਆਣ ਕੇ ਨਵਾਬ ਕਪੂਰ ਸਿੰਘ ਤੋਂ। ਬੇਅੰਤ ਬੋਲੇ ਜਿਨ੍ਹਾਂ ਇੱਕੋ ਸਮੇਂ ਰਚ ਤੇ ਆਪਣੇ ਜੀ ਮੁਖ ਤੋਂ। ਹੁਕਮ ਲਗਾਉਂਦੇ ਉਹ ਆਪ ਪੰਥ ਨੂੰ ਖੜ੍ਹ ਉੱਚੇ ਤਲ ਤੇ। ਬਾਬਾ ਬੁੱਢਾ।